ਸਤਿ ਸ਼੍ਰੀ ਅਕਾਲ ਦੋਸਤੋ, ਜੁੜੇ ਹੋ saanji report punjabi ਨਾਲ, ਮੈਂ ਰਵਿੰਦਰ ਸਿੰਘ ਪੰਜੇਟਾ। ਇਹ ਬਲਾਕ ਭੁਨਹੇੜੀ ਮੰਡੀ ਦੀ ਤਸਵੀਰਾਂ ਨੇ। ਰਾਤੀ ਬਰਸਾਤ ਹਨੇਰੀ ਬਹੁਤ ਆਈ ਆ। ਤੁਹਾਨੂੰ ਹਾਲਾਤ ਦਿਖਾਉਂਦੇ ਆ ਕਿਸ ਤਰ੍ਹਾਂ ਹਾਲਾਤ ਨੇ ਮੰਡੀ ਦੇ। ਤੁਸੀਂ ਦੇਖ ਸਕਦੇ ਹੋ ਕਿ ਰਾਤੀ ਜੋ ਬਰਸਾਤ ਹੋਈ ਆ, ਕਈ ਥਾਵਾਂ ਤੇ, ਜਿਵੇਂ ਕਿ ਸਾਹਮਣੇ ਤੁਸੀਂ ਕਣਕ ਦੇ ਢੇਰ ਦੇਖ ਰਹੇ ਹੋ ਮੰਡੀ 'ਚ, ਆ ਦੇਖੋ, ਇਹ ਕਾਫੀ ਜ਼ਿਆਦਾ ਪਾਣੀ ਨਾਲ ਇਹ ਫਸਲ ਜਿਹੜੀ ਕਣਕ ਆ ਉਹ ਤੈਰਦੀ ਨਜ਼ਰ ਆਈ ਹੈ ਪਾਣੀ 'ਚ। ਨਾਲ ਹੀ ਕਿਸਾਨ ਖੜੇ ਨੇ। ਇਹ ਹਲੇ ਢੇਰੀ ਇਹਨਾਂ ਦੀ ਵਿਕੀ ਨਹੀਂ ਹੈਗੀ, ਸਫਾਈ ਹੋਈ ਸੀ, ਪਰ ਬੇਮੌਸਮੀ ਬਰਸਾਤ ਨੇ ਸੁਪਨਿਆਂ 'ਚ ਪਾਣੀ ਫੇਰਤਾ। ਸਰ, ਕੀ ਨਾਂ ਜੀ ਆਪਣਾ?
ਗੁਰਜੀਤ ਸਿੰਘ ਹੈ ਜੀ।
ਸਰ, ਇਹ ਆਪਣੀ ਕਣਕ ਪਈ ਹੈ ਤੁਹਾਡੀ?
ਹਾਂਜੀ।
ਇਹ ਵਿਕ ਚੁੱਕੀ ਆ?
ਨਾ, ਵਿਕੀ ਨਹੀਂ ਜੀ ਅਜੇ। ਕੱਲ੍ਹ ਪੱਖਾ ਲੱਗਣਾ ਤੀ ਜੀ ਇਹਨੂੰ।
ਜੀ।
ਹਾਂਜੀ, ਨੰਬਰਵਾਰ ਚੱਲ ਰਿਹਾ, ਲੇਬਰ ਦੀ ਘਾਟ ਹੈ ਥੋੜ੍ਹੀ ਜਿਹੀ, ਇਸ ਕਰਕੇ।
ਕਿੰਨੀ ਸੀ ਕੋਈ ਪਾਣੀ 'ਚ ਬਹੁਤ ਤੇਰੀ ਨਜ਼ਰ ਆ ਰਹੀ ਆ, ਆਹ ਦੇਖੋ ਵਹੀ ਹੋਈ ਨਜ਼ਰ ਆ ਰਹੀ ਆ।
ਪਾਣੀ ਜ਼ਿਆਦਾ ਲੰਘਿਆ ਜੀ ਇੱਥੇ ਨੂੰ, ਪਾਣੀ ਬਹੁਤ ਜ਼ਿਆਦਾ ਹੋ ਗਿਆ ਜੀ। ਕੱਢਿਆ ਜੀ ਪਾਣੀ ਹੁਣ ਸਾਰਾ ਇੱਧਰ ਕੱਢੇ ਨਾਲ ਦੀ ਨਾਲ ਕੱਢਿਆ।
ਕਿੰਨਾ ਨੁਕਸਾਨ ਹੋਇਆ ਇੱਥੇ?
ਕਾਫੀ ਨੁਕਸਾਨ ਹੈ ਜੀ। ਦੇਖੋ, 11 ਕਿੱਲੇ ਦੀ ਕਣਕ ਹੈ, ਦੇਖੋ ਹੁਣ ਕੀ ਬਣਦਾ ਜੀ ਇਹਦੇ 'ਚ।
ਇਹ 11 ਕਿੱਲਿਆਂ ਦੀ ਫਸਲ ਆ। ਨੁਕਸਾਨ ਕੀ ਹੋਇਆ ਇਹ 'ਚ? ਕਿੰਨੇ ਕੁ ਦਿਨ ਲੱਗਣੇ ਸੁੱਕਣ ਵਾਸਤੇ ਨੂੰ ਕੋਈ?
ਦੇਖੋ ਤਾਂ ਹੁਣ ਕੱਢ ਕੇ ਪਤਾ ਲੱਗੂਗਾ ਇਹਦਾ ਕੀ ਬਣਦਾ ਜੀ। ਇਹ ਤਾਂ ਹੁਣ ਮੋਚਰ ਆਉਂਦਾ ਇਹਦਾ, ਫਿਰ ਉਸ ਹਿਸਾਬ ਨਾਲ ਪਤਾ ਲੱਗੂਗਾ, ਥੱਲੇ ਵੜ ਗਿਆ ਪਾਣੀ ਇਹਦੇ ਵਿੱਚ।
ਯਾਨੀ ਕਿ ਕਿਤੇ ਨਾ ਕਿਤੇ ਜੋ ਮੰਡੀਆਂ ਦੀ ਪਾਣੀ 'ਚ ਜੋ ਬਣੇ ਹੋਏ ਨੇ, ਸਹੀ ਢੰਗ ਨਾਲ ਨਹੀਂ ਬਣੇ ਹੈਗੇ।
ਪਾਣੀ ਦਾ ਨਿਕਾਸ ਹੋਣਾ ਚਾਹੀਦਾ ਸਹੀ ਨਾ, ਇਹਦਾ ਨਿਕਲਣਾ ਚਾਹੀਦਾ ਨਾਲ ਦੀ ਨਾਲ ਜੀ।
ਹਾਂ ਜੀ, ਹਾਂ। ਕਿਸਾਨ ਵੱਲੋਂ ਕਹਿਣਾ ਕਿ ਜੋ ਮੰਡੀਆਂ ਅੰਦਰ ਪਾਣੀ ਦਾ ਨਿਕਾਸ ਆ ਸਹੀ ਢੰਗ ਨਾਲ ਨਹੀਂ ਹੈਗਾ, ਇਸ ਕਰਕੇ ਇਹ ਕਈ ਥਾਵਾਂ ਤੇ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਬਲਾਕ ਭੁਨਹੇੜੀ ਦੀ ਮੰਡੀ ਦੀ ਤਸਵੀਰ ਆ। ਦੂਜੇ ਪਾਸੇ ਦੇਖ ਸਕਦੇ ਹੋ ਕਿ ਕਿਸ ਢੰਗ ਨਾਲ ਭਰੀਆਂ ਬੋਰੀਆਂ ਕਣਕ ਦੀਆਂ ਪਾਣੀ ਵਿੱਚ ਭਿੱਜੇ ਨਜ਼ਰ ਆ ਰਹੀਆਂ ਨੇ। ਕਿਸੇ ਪਾਸੋਂ ਇਹ ਪਾਣੀ ਦਾ ਨਿਕਾਸ ਨਹੀਂ ਹੈਗਾ, ਦੇਖ ਸਕਦੇ ਹੋ। ਜੇਕਰ ਪਾਣੀ ਦਾ ਨਿਕਾਸ ਹੁੰਦਾ ਤਾਂ ਇਸ ਢੰਗ ਨਾਲ ਇੱਥੇ ਪਾਣੀ ਨਜ਼ਰ ਨਹੀਂ ਆਉਂਦਾ ਬੋਰੀਆਂ ਵਿੱਚ। ਇਹ ਸਰਕਾਰ ਦੀ ਨਾਕਾਮੀ ਨਜ਼ਰ ਆਉਂਦੀ ਆ। ਤੁਸੀਂ ਦੇਖੋ ਕਿਸ ਢੰਗ ਨਾਲ ਅੱਗੇ ਪਾਣੀ ਦਾ ਨਿਕਾਸ ਨਹੀਂ ਹੈਗਾ।